ਪਰ ਅਸੀਂ ਖੁਸ਼ ਨਹੀਂ ਆ ਗੁਰਦੁਆਰੇ ਚੋਂ ਬਾਹਰ ਬੈਠ ਕੇ।
ਨਾ ਨਾ, ਰੋਵੋ ਨਾ ਮੇਰੀ, ਨਾ ਰੋਵੋ ਨਾ ਤੁਸੀਂ, ਹੌਸਲਾ ਰੱਖੋ, ਗੁਰੂ ਸਾਹਿਬ ਹੈ ਨਾ। ਗੁਰੂ ਸਾਹਿਬ ਦੇ ਨਾਲ ਮੱਥਾ ਲਾਉਣ ਵਾਲੇ ਵੀ ਇੱਥੇ ਰਹੇ ਨਹੀਂ ਹੈਗੇ।
ਬੰਦੇ ਆ ਕੇ ਹੱਥੀਂ ਪੈਂਦੇ ਤੇ ਫਿਰ ਮੈਂ ਅੱਗੋਂ ਬੋਲਣਾ ਹੀ ਆ, ਚਾਹੇ ਮੈਂ ਡੰਡਾ ਚੁੱਕਾਂ ਤੇ ਮੈਨੂੰ ਅੱਗੋਂ ਮਾਰਨ ਪੈਂਦੇ ਆ। ਜਦੋਂ ਬੰਦੇ ਸਿਆਣੇ ਬਿਆਣੇ ਆ ਕੇ ਮੇਰੇ ਗਲ ਪੈਂਦੇ ਆ, ਚੁੱਲ੍ਹੇ ਤੋਂ ਬਲਦੀਆਂ ਲੱਕੜਾਂ ਕੱਢ ਲੈਂਦੇ ਬਾਹਰ। ਸਰ, ਥਾਣੇ 'ਚ ਦਰਖਾਸਤ ਵੀ ਦਿੱਤੀ 8-10 ਵਾਰੀ ਤੇ ਇਹਨਾਂ ਕੋਈ ਨਹੀਂ ਸੁਣੀ। ਕਿ ਨਹੀਂ, ਨਾ ਗੁਰਦੁਆਰੇ 'ਚ ਨਹੀਂ ਸਰ ਅਸੀਂ ਸੇਫ ਤੇ ਬਾਹਰ ਰਹਿ ਕੇ ਸਾਨੂੰ ਕਿੱਥੇ ਸੇਫ ਰਹਿਣ ਦੇਣਗੇ? ਬਾਹਰ ਨਿਕਲ ਜਾਓ, ਬਾਥਰੂਮਾਂ 'ਚ ਤੁਸੀਂ ਇਹੋ ਜਿਹਾ ਨਹਾਉਣਾ ਨਹੀਂ, ਤੁਹਾਡੇ ਪਿਓ ਦੇ ਨਹੀਂ ਬਣੇ ਇੱਥੇ, ਤੁਸੀਂ ਰਸੋਈ 'ਚ ਖਾਣਾ ਨਹੀਂ ਬਣਾਉਣਾ, ਇਹ ਸਾਡੇ ਲਈ ਆ, ਇਹ ਆਹ ਬਰਤਨਾਂ ਤੁਸੀਂ ਹੱਥ ਨਹੀਂ ਲਾਉਣੇ, ਆਹ ਬਰਤਨ ਸਾਡੇ ਆ, ਇਹਨਾਂ ਬਰਤਨਾਂ ਨੂੰ ਨਹੀਂ ਹੱਥ ਲਾਉਣਾ। ਗੁਟਕੇ ਭੁਆ ਭੁਆ ਕੇ ਸੁੱਟੇ ਆ, ਵੇਖੋ ਇਹ 'ਚ ਗੁਟਕੇ ਇਹਨਾਂ 'ਚ।
ਅੱਛਾ।
ਆ ਗੁਰੂ ਮਹਾਰਾਜ ਦੇ ਸਰੂਪ ਆ, ਇੱਦਾਂ ਛਿੱਤਰਾਂ 'ਚ ਰੱਖੇ ਕੱਢ ਕੱਢ ਕੇ ਇਹਨਾਂ ਨੇ ਬਾਹਰ।
ਅੱਛਾ, ਇਹਨਾਂ ਦੇ ਵਿੱਚ ਗੁਟਕਾ ਸਾਹਿਬ ਨੇ ਮਹਾਰਾਜ ਜੀ ਦੇ?
ਇਹਨਾਂ 'ਚ ਗੁਟਕੇ ਸਾਹਿਬ ਆ, ਹਾਂਜੀ, ਇਹਨਾਂ 'ਚ।
ਇਹ ਕਿਹਨੇ ਰੱਖਿਆ ਸਮਾਨ?
ਉਹਨਾਂ ਨੇ, ਜਿਹੜੇ ਗੁੰਡੇ ਆਏ ਸੀ ਸਵੇਰੇ ਸ਼ਰਾਬ ਨਾਲ ਰੱਜੇ, ਉਹਨਾਂ ਨੇ ਰੱਖੇ।
ਇਹਨਾਂ ਨੂੰ ਕਿਹਾ ਨਹੀਂ ਕਿ ਮਹਾਰਾਜ ਦੇ ਗੁਟਕਾ ਸਾਹਿਬ ਨੇ ਇਹਦੇ ਵਿੱਚ, ਤੁਸੀਂ ਹੱਥ ਨਾ ਲਾਓ?
ਨਹੀਂ ਨਹੀਂ, ਕੁਛ ਨਹੀਂ ਕਿਹਾ, ਨਾ ਨਾ, ਉਹ ਆਂਦੇ ਸੀ ਪਰੇ ਹੀ ਹੋ ਜਾਓ ਤੁਸੀਂ, ਬਸ ਪਿੱਛੇ ਹੋ ਕੇ ਖਲੋ ਜਾਓ। ਧੱਕੇ ਮਾਰ ਮਾਰ ਕੇ ਸਾਨੂੰ ਪਰੇ ਕਰਕੇ ਖਿਲਾਰਦੇ ਸੀ। ਕੈਮਰਾ ਹੈਗਾ ਗੁਰਦੁਆਰਾ ਸਾਹਿਬ 'ਚ, ਚੈੱਕ ਕਰ ਲਓ। ਕੋਈ ਜ਼ੁਲਮ ਨਹੀਂ ਕੀਤਾ ਇਹਨਾਂ। ਸਵੇਰੇ ਗੁੰਡੇ ਸੱਦੇ 10-12 ਜਣੇ, ਸ਼ਰਾਬ ਨਾਲ ਰੱਜੇ ਸੀ। ਮੇਰਾ ਬੇਟਾ ਸੁੱਤਾ ਸੀ ਛੋਟਾ ਤੇ ਮੈਂ ਲਾਗੇ ਬੈਠੀ ਚਾਹ ਪੀਣੀ, ਉੱਠੋ ਉੱਠੋ ਉੱਠੋ, ਇਸ ਤਰ੍ਹਾਂ ਕਰਕੇ ਉਹਨਾਂ ਸਮਾਨ ਕੱਢ ਕੇ ਬਾਹਰ ਸੁੱਟਤਾ, 10 ਮਿੰਟ ਨਹੀਂ ਲਾਏ।
ਇਹ ਸਮਾਨ ਇੱਕ ਟੈਂਪੂ ਦੇ ਵਿੱਚ ਲੱਦਿਆ ਹੋਇਆ ਇੱਕ ਪਰਿਵਾਰ ਦਾ, ਜੋ ਗੁਰੂ ਘਰ ਦੇ ਨਾਲ 79 ਸੈਕਟਰ ਦੇ ਵਿੱਚ 7 ਸਾਲਾਂ ਤੋਂ ਜੁੜਿਆ ਹੋਇਆ ਸੀਗਾ।
ਫਿਰ ਬਸ ਬਾਅਦ ਸਾਨੂੰ ਧੱਕੇ ਧੁੱਕੇ ਮਾਰ ਕੇ ਪਰੇ ਹੋ ਜਾਓ, ਪਰੇ ਹੋ ਜਾਓ, ਫੋਨ ਹੱਥਾਂ 'ਚੋਂ ਖੋਈ ਜਾਂਦੇ ਸੀ, ਧੱਕੇ ਮਾਰੀ ਜਾਂਦੇ ਸੀ। ਬਸ ਸਮਾਨ ਕੱਢ ਕੇ ਬਾਹਰ ਸੁੱਟਤਾ, ਗੁਰਦੁਆਰੇ 'ਚੋਂ ਬਾਹਰ ਹੋ ਜਾਓ, ਤੁਹਾਡਾ ਇੱਥੇ ਕੋਈ ਨਹੀਂ ਹੱਕ ਹੈਗਾ, ਤੁਸੀਂ ਮਜ਼੍ਹਬੀ ਜੇ, ਤੁਸੀਂ ਐਂ ਜੇ ਜੇ ਜੇ, ਬਸ ਇਹ।
ਰਾਤ ਹੋ ਚੁੱਕੀ ਹੈ, ਸਮਾਂ ਬਹੁਤ ਹੋ ਚੁੱਕਿਆ। ਦੋ ਧੀਆਂ ਜਵਾਨ ਨੇ, ਉਹ ਆਪਣਾ ਘਰ ਲੱਭਣ ਕਿਸੇ ਸੈਕਟਰਾਂ ਦੇ ਵਿੱਚ ਗਈਆਂ ਹੋਈਆਂ ਨੇ ਆਪਣੇ ਪਿਓ ਦੇ ਨਾਲ। ਤੁਸੀਂ ਦੇਖ ਸਕਦੇ ਹੋ ਕਿਵੇਂ ਲੱਦਿਆ ਹੋਇਆ। ਇਹ ਸਾਡੇ ਗੁਰੂ ਘਰਾਂ ਦੀਆਂ ਨਿਸ਼ਾਨੀਆਂ ਹੋ ਰਹੀਆਂ ਨੇ। ਗੁਰੂ ਘਰਾਂ ਦੇ ਨਾਲ ਕੌਣ ਜੋੜੇਗਾ ਆਪਣੇ ਪਰਿਵਾਰਾਂ ਨੂੰ, ਕੌਣ ਜੋੜੇਗਾ ਆਪਣੇ ਬੱਚਿਆਂ ਨੂੰ? ਅੱਜ ਗੁਰੂ ਘਰਾਂ ਦੇ ਵਿੱਚੋਂ ਧੱਕੇ ਮਾਰ ਕੇ ਸਾਡੀਆਂ ਭੈਣਾਂ ਨੂੰ, ਮਾਵਾਂ ਨੂੰ ਕੱਢਿਆ ਜਾ ਰਿਹਾ। ਹੁਣ ਜਿਵੇਂ ਉਹ ਕਹਿੰਦੇ ਕਿ ਫੈਸਲਾ ਹੋ ਗਿਆ ਸਾਡਾ, ਇੱਥੇ ਨਿਹੰਗ ਸਿੰਘ ਵੀ ਆਏ, ਉਹ ਕਹਿੰਦੇ ਫੈਸਲਾ ਹੋ ਗਿਆ ਇਹਨਾਂ ਦਾ, ਇਹਨਾਂ ਨੂੰ ਪੈਸੇ ਦੇ ਦਿੱਤੇ ਗਏ, ਕਹਿੰਦੇ 10,000 ਇੱਕ ਦਿੱਤਾ, 11,000 ਇੱਕ।
ਦੇ ਤੇ ਹੁਣ ਭਾਈ ਸਾਹਿਬ, ਮੈਨੂੰ ਤੇ ਕੋਈ ਨਹੀਂ ਪੈਸਾ ਮਿਲਿਆ, ਨਾ ਮੈਨੂੰ ਕੋਈ ਦੱਸਿਆ। ਸੱਚ ਸੱਚ ਨਹੀਂ ਦੱਸਦੇ ਜਿੰਨੇ ਕਿੰਨੇ ਪੈਸਾ ਲੈ ਲਿਆ, ਕਿੰਨੇ ਦਿੱਤਾ, ਕਿੰਨੇ ਲਿਆ, ਕਿੰਨੇ ਦਿੱਤਾ, ਮੈਨੂੰ ਇਸ ਬਾਰੇ ਕੋਈ ਪਤਾ ਨਹੀਂ ਜੀ। ਸੱਚ ਬਿਲਕੁਲ ਐਨ ਸੱਚ ਹੀ ਆ, ਮੈਨੂੰ ਕੋਈ ਨਹੀਂ ਪਤਾ ਕਿੰਨੇ ਫੈਸਲਾ ਕੀਤਾ, ਕਿੰਨੇ ਸਾਈਨ ਕੀਤੇ ਆ।
ਸੜਕ ਤੇ ਬੈਠਾਂਗੇ ਉਹਨਾਂ ਚਿਰ ਤੱਕ, ਇਹਨਾਂ ਤੱਕ ਮਕਾਨ ਦਾ ਇੱਕਦਮ ਹੁਣ ਕਿੱਥੋਂ ਪਤਾ ਕਰ ਲਈਏ? ਕਰਦੇ ਵੀ ਆ ਤੇ ਪੈਸੇ ਮਹਿੰਗੇ ਆ, ਸਾਡੇ ਕੋਲ ਨਹੀਂ ਰਿਹਾ ਜਾਂਦਾ। ਕਿਰਾਏ ਤੇ ਮਕਾਨ ਲੈ ਕੇ ਆਪਾਂ ਨਹੀਂ ਰਹਿ ਸਕਦੇ। ਹੋਰ ਗੁਰਦੁਆਰੇ ਵੀ, ਇਹ ਵੀ ਤੇ ਗੁਰੂ ਘਰ ਹੀ ਆ, ਹੋਰ ਗੁਰਦੁਆਰੇ 'ਚ ਆਪਾਂ ਕਿਵੇਂ ਜਾ ਕੇ ਰਹੀਏ? ਇਹ ਵੀ ਤੇ ਗੁਰੂ ਘਰ ਹੀ ਆ, ਇਸ ਤਰ੍ਹਾਂ ਦੇ ਸਥਾਨ ਹੋਣਗੇ ਬਾਕੀ ਵੀ। ਆਪਾਂ
ਪ੍ਰਧਾਨ ਸਾਹਿਬ ਵੀ ਕਹਿੰਦੇ, ਇੱਥੋਂ ਦੇ ਐਮਸੀ ਸੀਗੇ ਇੱਕ, ਉਹ ਵੀ ਕਹਿੰਦੇ ਕਿ ਇਹਨਾਂ ਤੋਂ ਸੰਗਤ ਨੂੰ ਇਤਰਾਜ਼ ਹੈ, ਸੰਗਤ ਇਤਰਾਜ਼ ਕਰਦੀ ਹੈ, ਇਹ ਮਾੜਾ ਬੋਲਦੇ ਨੇ। ਕਿਸੇ ਮੋਰਚੇ ਦੇ ਵਿੱਚ ਮੌਜੂਦ ਨਹੀਂ ਹੈਗਾ ਮੈਂ, ਗੁਰੂ ਘਰ ਦੇ ਬਾਹਰ ਖੜਾ ਹੋਇਆ। ਇਹ ਸਮਾਨ ਇੱਕ ਟੈਂਪੂ ਦੇ ਵਿੱਚ ਲੱਦਿਆ ਹੋਇਆ ਇੱਕ ਪਰਿਵਾਰ ਦਾ, ਜੋ ਗੁਰੂ ਘਰ ਦੇ ਨਾਲ 79 ਸੈਕਟਰ ਦੇ ਵਿੱਚ 7 ਸਾਲਾਂ ਤੋਂ ਜੁੜਿਆ ਹੋਇਆ ਸੀਗਾ। ਗੱਲਾਂ ਕਹਿੰਦੇ ਬਹੁਤ ਨੇ ਪਰਿਵਾਰ ਦੀਆਂ, ਪਰਿਵਾਰ ਨੂੰ ਅੱਜ ਬਾਹਰ ਕਰ ਦਿੱਤਾ। ਇਹ ਪੁਲਿਸ ਸਟੇਸ਼ਨ ਸੋਹਾਣਾ ਦੇ ਵਿੱਚ ਫੈਸਲਾ ਹੋ ਗਿਆ, ਪਰਿਵਾਰ ਨੂੰ ਪੈਸੇ ਵੀ ਦੇ ਦਿੱਤੇ। ਪਰ ਅਸਲ ਦੇ ਵਿੱਚ ਇਹ ਗੱਲ ਕੀ ਹੈ? ਕਿਉਂ ਅੱਧੀ ਰਾਤ ਨੂੰ ਕੱਢਣਾ ਪੈ ਗਿਆ? ਕਿਉਂ ਅਜਿਹਾ ਕਹਿਣਾ ਪੈ ਗਿਆ? ਇਹ ਪਰਿਵਾਰ ਗਲਤ ਬੋਲਦਾ ਹੈ, ਮੰਦਾ ਬੋਲਦਾ ਹੈ, ਕਿਹਨੂੰ ਬੋਲਦਾ ਹੈ? ਪ੍ਰਧਾਨ ਸਾਹਿਬ ਨੂੰ ਪੁੱਛਿਆ ਕਿ ਕੀ ਗੱਲਬਾਤ ਹੈ, ਪ੍ਰਧਾਨ ਸਾਹਿਬ ਨੇ ਵੀ ਕੋਈ ਪੈਰ ਨਹੀਂ ਫੜਾਏ, ਹੱਥ ਨਹੀਂ ਫੜਾਏ। ਇਹ ਗੁਰਦੁਆਰਾ ਸਾਹਿਬ ਹੈ 79 ਸੈਕਟਰ ਦਾ, ਜਿੱਥੇ ਕਹਿੰਦੇ ਸੰਗਤ ਵੀ ਜਿਹੜੀ ਹੈ ਇਹਨਾਂ ਤੋਂ ਪਰੇਸ਼ਾਨ ਹੋਈ ਹੋਈ ਹੈ। ਦੋ ਧੀਆਂ ਨੇ, ਇੱਕ ਪੁੱਤ ਹੈ ਤੇ ਮੀਆਂ ਬੀਬੀ ਆਪ ਨੇ। ਇਹਨਾਂ ਤੋਂ ਕਹਿੰਦੇ ਸੰਗਤ ਤੰਗ ਹੋਈ ਹੋਈ ਹੈ, ਗਾਲਾਂ ਕੱਢਦੇ ਨੇ ਬਹੁਤ, ਇਹ ਚੀਜ਼ਾਂ ਕਹੀ ਜਾਂਦੇ ਨੇ। ਪਰ ਰਾਤ ਹੋ ਚੁੱਕੀ ਹੈ, ਸਮਾਂ ਬਹੁਤ ਹੋ ਚੁੱਕਿਆ। ਦੋ ਧੀਆਂ ਜਵਾਨ ਨੇ, ਉਹ ਆਪਣਾ ਘਰ ਲੱਭਣ ਕਿਸੇ ਸੈਕਟਰਾਂ ਦੇ ਵਿੱਚ ਗਈਆਂ ਹੋਈਆਂ ਨੇ ਆਪਣੇ ਪਿਓ ਦੇ ਨਾਲ। ਇਹ ਸਮਾਨ ਤੁਸੀਂ ਦੇਖ ਸਕਦੇ ਹੋ ਕਿਵੇਂ ਲੱਦਿਆ ਹੋਇਆ। ਇਹ ਸਾਡੇ ਗੁਰੂ ਘਰਾਂ ਦੀਆਂ ਨਿਸ਼ਾਨੀਆਂ ਹੋ ਰਹੀਆਂ ਨੇ। ਗੁਰੂ ਘਰਾਂ ਦੇ ਨਾਲ ਕੌਣ ਜੋੜੇਗਾ ਆਪਣੇ ਪਰਿਵਾਰਾਂ ਨੂੰ, ਕੌਣ ਜੋੜੇਗਾ ਆਪਣੇ ਬੱਚਿਆਂ ਨੂੰ? ਇਹ ਸਬਜ਼ੀ ਵਾਲੇ ਦਾ ਟੈਂਪੂ ਆ, ਸਾਹਮਣੇ ਇੱਕ ਸਬਜ਼ੀ ਵਾਲਾ ਸਬਜ਼ੀ ਵੇਚਦਾ, ਉਹਦਾ ਟੈਂਪੂ ਹੈ, ਉਹਦੇ ਵਿੱਚ ਧੱਕੇ ਦੇ ਨਾਲ ਸਮਾਨ ਲੋਡ ਕਰਤਾ ਕਿ ਇੱਥੋਂ ਇਹਨੂੰ ਲੈ ਜਾਓ। ਉਹਨੇ ਵੀ ਅੱਕ ਕੇ ਥਾਣੇ ਦੇ ਵਿੱਚ ਖੜਾਤਾ, ਕਹਿੰਦੇ ਵੀ ਇੱਥੇ ਖੜਾਤਾ, ਤੁਸੀਂ ਆਪੇ ਆਪ ਦਾ ਫੈਸਲਾ ਕਰ ਲਓ। ਤੇ ਇੱਧਰ ਜਿਹੜੀ ਹੈ ਦਿਲ ਨੂੰ ਦੁਖਾਣ ਵਾਲੀ ਤਸਵੀਰ, ਸਾਡੀਆਂ ਮਾਵਾਂ ਅੱਜ ਇੱਥੇ ਬੈਠੀਆਂ ਹੋਈਆਂ ਨੇ। ਗੁਰੂ ਸਾਹਿਬ ਨੇ ਕਦੇ ਕਿਸੇ ਵੀ ਭੈਣ ਬੀਬੀ ਨੂੰ ਕੁਛ ਮਾੜਾ ਸ਼ਬਦ ਨਹੀਂ ਕਿਹਾ, ਕੁਛ ਉਹਨਾਂ ਬਾਰੇ ਅਜਿਹਾ ਸਿੰਘਾਂ ਨੇ ਕੁਛ ਕਦੇ ਨਹੀਂ ਕਿਹਾ, ਹਮੇਸ਼ਾ ਉਹਨਾਂ ਦੇ ਨਾਲ ਖੜੇ। ਪਰ ਅੱਜ ਕੀ ਹੋ ਰਿਹਾ? ਅੱਜ ਗੁਰੂ ਘਰਾਂ ਦੇ ਵਿੱਚੋਂ ਧੱਕੇ ਮਾਰ ਕੇ ਸਾਡੀਆਂ ਭੈਣਾਂ ਨੂੰ, ਮਾਵਾਂ ਨੂੰ ਕੱਢਿਆ ਜਾ ਰਿਹਾ। ਇੱਕ ਵਾਰੀ ਆਹ ਸਮਾਨ ਦਿਖਾ ਦੇਵਾਂ ਕਿ ਕਿਵੇਂ ਘਰ ਦੇ ਬਾਹਰ ਪਿਆ ਹੋਇਆ। ਇਹ ਗੁਰੂ ਘਰ ਹੈ, ਤਾਂ ਇੱਥੋਂ ਇਹਨਾਂ ਦਾ ਸਮਾਨ ਚੱਕ ਕੇ ਬਾਹਰ ਨੂੰ ਸਿੱਟਤਾ। ਸਵੇਰ ਤੋਂ ਲੱਗੇ ਹੋਏ ਨੇ। ਫੈਸਲਾ ਹੋਇਆ 10,000, 11,000, 20,000 ਦਾ ਚੈੱਕ, ਕਹਿੰਦੇ ਫੈਸਲਾ ਹੋ ਗਿਆ, ਇਹਨਾਂ ਨੂੰ ਜਾਣਾ ਹੈ। 7 ਸਾਲਾਂ ਤੋਂ ਰਹਿ ਰਿਹਾ ਪਰਿਵਾਰ ਇੱਥੇ, ਗੁਰਦੁਆਰਾ ਸਾਹਿਬ ਬਣਿਆ ਵੀ ਨਹੀਂ ਸੀਗਾ। ਤਾਂ ਇਹ ਮਾਤਾ ਨੇ ਤੇ ਧੀਆਂ ਘਰ ਲੱਭਣ ਗਈਆਂ ਹੋਈਆਂ ਨੇ, ਕਹਿੰਦੇ ਰੈਂਟ ਤੇ ਘਰ ਲੈਣਾ, ਹੁਣ ਅੱਧੀ ਰਾਤ ਨੂੰ ਕਿੱਥੇ ਤਾਂ ਰੁਕਣਾ। ਮਾਤਾ, ਕੀ ਨਾਮ ਹੈ ਤੁਹਾਡਾ?
ਮੇਰਾ ਨਾਮ ਧਨਦੀਪ ਕੌਰ ਹੈ।
ਅੱਛਾ, ਕੀ ਕੀ ਗੱਲ ਹੋਈ ਸਾਰੀ?
ਤੇ ਪੈਸੇ ਸਵੇਰੇ
ਇਹ ਤੁਹਾਨੂੰ ਤੁਹਾਡਾ ਸਮਾਨ ਬਾਹਰ ਪਿਆ ਹੋਇਆ, ਕੀ ਅਜਿਹਾ ਜੁਰਮ ਕਰਤਾ ਤੁਸੀਂ, ਤੁਹਾਡਾ ਚੱਕ ਕੇ ਸਾਰਾ ਸਮਾਨ ਬਾਹਰ ਸੁੱਟਤਾ?
ਇਹਨਾਂ ਸਵੇਰੇ ਸਰ, ਇਹ ਕੋਈ ਜ਼ੁਲਮ ਨਹੀਂ ਕੀਤਾ। ਇਹਨਾਂ ਸਵੇਰੇ ਗੁੰਡੇ ਸੱਦੇ, 10-12 ਜਣੇ ਸ਼ਰਾਬ ਨਾਲ ਰੱਜੇ ਸੀ। ਮੇਰਾ ਬੇਟਾ ਸੁੱਤਾ ਸੀ ਛੋਟਾ, ਤੇ ਮੈਂ ਲਾਗੇ ਬੈਠੀ ਚਾਹ ਪੀਂਦੀ, ਉੱਠੋ ਉੱਠੋ ਉੱਠੋ, ਇਸ ਤਰ੍ਹਾਂ ਕਰਕੇ ਉਹਨਾਂ ਸਮਾਨ ਕੱਢ ਕੇ ਬਾਹਰ ਸੁੱਟਤਾ।
ਹੂੰ
10 ਮਿੰਟ ਨਹੀਂ ਲਾਏ, ਸਾਰਾ ਸਮਾਨ ਬਾਹਰ ਕੱਢ ਕੇ ਸੁੱਟਤਾ।
ਹੂੰ
ਫਿਰ ਬਸ ਬਾਅਦ ਸਾਨੂੰ ਧੱਕੇ ਧੁੱਕੇ ਮਾਰ ਕੇ ਪਰੇ ਹੋ ਜਾਓ, ਪਰੇ ਹੋ ਜਾਓ, ਫੋਨ ਹੱਥਾਂ 'ਚੋਂ ਖੋਈ ਜਾਂਦੇ ਸੀ, ਧੱਕੇ ਮਾਰੀ ਜਾਂਦੇ ਸੀ। ਬਸ ਸਮਾਨ ਕੱਢ ਕੇ ਬਾਹਰ ਸੁੱਟਤਾ, ਗੁਰਦੁਆਰੇ 'ਚੋਂ ਬਾਹਰ ਹੋ ਜਾਓ, ਤੁਹਾਡਾ ਇੱਥੇ ਕੋਈ ਨਹੀਂ ਹੱਕ ਹੈਗਾ, ਤੁਸੀਂ ਮਜ਼੍ਹਬੀ ਜੇ, ਤੁਸੀਂ ਐਂ ਜੇ ਜੇ ਜੇ, ਬਸ ਇਹ।
ਹੂੰ
ਪਰ ਅਸੀਂ ਖੁਸ਼ ਨਹੀਂ ਆ ਗੁਰਦੁਆਰੇ 'ਚੋਂ ਬਾਹਰ ਬੈਠ ਕੇ।
ਨਾ ਨਾ, ਰੋ ਨਾ ਮੇਰੀ, ਨਾ ਰੋਵੋ ਨਾ ਤੁਸੀਂ, ਹੌਸਲਾ ਰੱਖੋ, ਗੁਰੂ ਸਾਹਿਬ ਹੈ ਨਾ, ਗੁਰੂ ਸਾਹਿਬ ਦੇ ਨਾਲ ਮੱਥਾ ਲਾਉਣ ਵਾਲੇ ਵੀ ਇੱਥੇ ਰਹੇ ਨਹੀਂ ਹੈਗੇ। ਤੇ ਕੀ ਚੀਜ਼ਾਂ ਨੇ, ਤੁਸੀਂ ਕੀ ਤੁਹਾਨੂੰ ਤੁਹਾਡੇ ਤੇ ਇਲਜ਼ਾਮ ਲਾਉਂਦੇ ਨੇ, ਕਹਿੰਦੇ ਮਾੜਾ ਬੋਲਦੇ ਨੇ, ਤੁਸੀਂ ਕੀ ਇਹਨਾਂ ਨੂੰ ਮਾੜਾ ਕਹਿਤਾ ਤੁਸੀਂ?
ਸਰ, ਜਦੋਂ ਮੇਰੇ ਬੰਦੇ ਆ ਕੇ ਹੱਥੀਂ ਪੈਂਦੇ ਤੇ ਫਿਰ ਮੈਂ ਅੱਗੋਂ ਬੋਲਣਾ ਹੀ ਆ, ਚਾਹੇ ਮੈਂ ਡੰਡਾ ਚੁੱਕਾਂ ਤੇ ਮੈਨੂੰ ਅੱਗੋਂ ਮਾਰਨ ਪੈਂਦੇ ਆ। ਜਦੋਂ ਬੰਦੇ ਸਿਆਣੇ ਬੜੇ ਆ ਕੇ ਮੇਰੇ ਗਲ ਪੈਂਦੇ ਆ, ਚੁੱਲ੍ਹੇ ਤੋਂ ਬਲਦੀਆਂ ਲੱਕੜਾਂ ਕੱਢ ਲੈਂਦੇ ਬਾਹਰ। ਸਰ, ਥਾਣੇ 'ਚ ਦਰਖਾਸਤ ਵੀ ਦਿੱਤੀ 8-10 ਵਾਰੀ ਤੇ ਇਹਨਾਂ ਕੋਈ ਨਹੀਂ ਸੁਣੀ।
ਹੂੰ ਪੁਲਿਸ ਵਾਲਿਆਂ ਨੇ ਵੀ ਨਹੀਂ ਸੁਣੀ
ਨਾ, ਉਹਨਾਂ ਖਾੜੀਆਂ ਫੋਟੋ ਸਟੇਟ ਹੈਗੀਆਂ ਦਰਖਾਸਤ ਦੀਆਂ ਵੈਸੇ।
ਹੂੰ
ਤੇ ਨਜਾਇਜ਼ ਹੀ ਕਹਿੰਦੇ ਵੀ ਨਾ ਪੈਸੇ ਲੈ ਲਏ ਆ, ਨਾ ਪੈਸੇ ਲੈ ਲਏ ਆ, ਝੂਠ ਹੀ ਬੋਲੀ ਜਾਂਦੇ, ਪੈਸੇ ਲੈ ਲਏ ਆ, ਬਸ ਏਦਾਂ ਕਰੀ ਜਾਂਦੇ ਆ। ਪਤਾ ਨਹੀਂ ਕੀ ਗੱਲ ਆ, ਹੁਣ ਇਹ ਇਨਸਾਫ ਮਿਲਣਾ ਵੀ ਕਿ ਨਹੀਂ। ਨਾ ਗੁਰਦੁਆਰੇ 'ਚ ਨਹੀਂ ਸਰ ਅਸੀਂ ਸੇਫ ਤੇ ਬਾਹਰ ਰਹਿ ਕੇ ਸਾਨੂੰ ਇਹ ਕਿੱਥੇ ਸੇਫ ਰਹਿਣ ਦੇਣਗੇ?
ਹੂੰ ਤੁਸੀਂ ਇਸ ਗੁਰੂ ਘਰ ਨਾਲ ਕਿੰਨੇ ਟਾਈਮ ਤੋਂ ਜੁੜੇ ਹੋਏ ਹੋ?
ਬਸ।
ਜਿਵੇਂ ਦੱਸ ਰਹੇ ਸੀ, ਜਿਵੇਂ 7 ਸਾਲ ਦਾ ਕਹਿ ਰਹੇ ਸੀਗੇ, 7 ਸਾਲ।
ਅਸੀਂ ਤੇ 2 ਸਾਲ ਹੋ ਗਏ, 2 ਸਾਲ। ਹਾਂ, ਇਹਦੇ ਮਲਕੀ ਜਿਹੜੇ ਸੇਵਾਦਾਰ ਇੱਥੇ ਕਰਦੇ, ਇਹਨਾਂ ਦੇ ਪਾਪਾ ਡਿਊਟੀ, ਉਹ 7-8 ਸਾਲ ਦੇ। ਸਾਨੂੰ ਤੇ 2 ਸਾਲ ਹੋਏ ਆਇਆਂ ਨੂੰ। ਜਦੋਂ ਆਏ ਸਾਨੂੰ ਬਸ ਤੰਗ ਹੀ ਕੀਤਾ ਨਾ, ਬਾਹਰ ਨਿਕਲ ਜਾਓ, ਬਾਥਰੂਮਾਂ 'ਚ ਤੁਸੀਂ ਇਹੋ ਜਿਹਾ ਨਹਾਉਣਾ ਨਹੀਂ, ਤੁਹਾਡੇ ਪਿਓ ਦੇ ਨਹੀਂ ਬਣੇ ਇੱਥੇ, ਤੁਸੀਂ ਰਸੋਈ 'ਚ ਖਾਣਾ ਨਹੀਂ ਬਣਾਉਣਾ, ਇਹ ਸਾਡੇ ਲਈ ਆ, ਇਹ ਆਹ ਬਰਤਨਾਂ ਤੁਸੀਂ ਹੱਥ ਨਹੀਂ ਲਾਉਣੇ, ਆਹ ਬਰਤਨ ਸਾਡੇ ਆ, ਇਹਨਾਂ ਬਰਤਨਾਂ ਨੂੰ ਨਹੀਂ ਹੱਥ ਲਾਉਣਾ, ਬਸ ਇਸ ਤਰ੍ਹਾਂ ਹੀ ਆ।
ਹੂੰ ਇੰਨਾ ਮਾੜਾ ਹਾਲ ਕੀਤਾ ਪਿਆ ਤੁਸੀਂ, ਤੁਹਾਡਾ ਗੈਸ ਵੀ ਬਾਹਰ ਸੁੱਟਿਆ ਹੋਇਆ, ਕੱਪੜੇ ਵੀ ਬਾਹਰ, ਆਹ ਬਾਲਣ ਵੀ ਬਾਹਰ ਸੁੱਟਿਆ ਹੋਇਆ।
ਹਾਂਜੀ, ਇਹ ਗੈਸ ਤੇ ਕਿਤੇ ਕਿਸੇ ਨੇ ਦਿੱਤਾ ਸੀ ਭਰ ਕੇ ਤੇ ਖਾਲੀ ਹੋਇਆ। ਹਾਂਜੀ ਹਾਂਜੀ।
ਇਹ ਕਿਹੜੇ ਤੁਹਾਡੇ ਅਜਿਹੇ ਕਹਿ ਦਿੱਤਾ ਤੁਸੀਂ ਇਹਨਾਂ ਨੂੰ ਤੁਹਾਡੇ ਨਾਲ ਇਦਾਂ?
ਅਸੀਂ ਸਰ ਜੀ ਕੁਛ ਨਹੀਂ ਇਹਨਾਂ ਨੂੰ ਕਿਹਾ ਸੀ, ਕਦੀ ਨਹੀਂ ਇਹਨਾਂ ਨੂੰ ਕੱਖ ਕਿਹਾ। ਇਹ ਤੇ ਸਾਡੇ ਆਪ ਗਲ ਪੈਂਦੇ ਸੀ, ਇੱਥੋਂ ਬਾਹਰ ਨਿਕਲ ਜਾਓ, ਇੱਥੋਂ ਐ ਆ, ਇੱਥੇ ਜੇ ਆ, ਇੱਥੇ ਅਸੀਂ ਆਪਣੀ ਮਰਜ਼ੀ ਦੇ ਰੱਖਣੇ ਆ।
ਹੂੰ
ਬਸ ਇਸ ਤਰ੍ਹਾਂ ਹੀ ਆ ਇਹ ਕੁਛ ਹੋਇਆ। ਹੋਰ ਆਪਾਂ ਇਹਨਾਂ ਨੂੰ ਕੋਈ ਮਾੜਾ ਨਹੀਂ ਬੋਲਿਆ, ਕੋਈ ਕੁੱਖ ਨਹੀਂ ਕਿਹਾ। ਇਹਨਾਂ ਧੱਕਾ ਕਰਕੇ ਸਾਨੂੰ ਕੱਢਿਆ ਬਾਹਰ। ਬਸ ਗੁਟਕੇ ਭੁਆ ਭੁਆ ਕੇ ਸੁੱਟੇ ਆ, ਵੇਖੋ ਇਹ 'ਚ ਗੁਟਕੇ ਇਹਨਾਂ 'ਚ ਆ, ਗੁਰੂ ਮਹਾਰਾਜ ਦੇ ਸਰੂਪ ਆ, ਇੱਦਾਂ ਛਿੱਤਰਾਂ 'ਚ ਰੱਖੇ ਕੱਢ ਕੱਢ ਕੇ ਇਹਨਾਂ ਨੇ ਬਾਹਰ।
ਹੂੰ ਅੱਛਾ ਅੱਛਾ, ਇਹਨਾਂ ਦੇ ਵਿੱਚ ਗੁਟਕਾ ਸਾਹਿਬ ਨੇ ਮਹਾਰਾਜ ਜੀ ਦੇ,
ਹਾਂਜੀ, ਇਹਨਾਂ 'ਚ ਗੁਟਕੇ ਸਾਹਿਬ ਆ, ਹਾਂਜੀ, ਇਹਨਾਂ 'ਚ।
ਇਹ ਕਿਹਨੇ ਰੱਖਿਆ ਸਮਾਨ?
ਉਹਨਾਂ ਨੇ ਜਿਹੜੇ ਗੁੰਡੇ ਆਏ ਸੀ ਸਵੇਰੇ ਸ਼ਰਾਬ ਨਾਲ ਰੱਜੇ, ਉਹਨਾਂ ਨੇ ਰੱਖਿਆ।
ਧੱਕੇ ਮਾਰਦੇ ਸੀ ਸਰਦੀਆਂ ਨੂੰ, ਧੱਕੇ ਮਾਰ ਕੇ ਸੁੱਟ ਕੇ ਗਏ ਆ ਬੇਟੇ ਨੂੰ ਵੀ, ਮੈਨੂੰ ਵੀ।
ਤੁਸੀਂ ਉਹਨਾਂ ਨੂੰ ਕਿਹਾ ਨਹੀਂ ਕਿ ਮਹਾਰਾਜ ਦੇ ਗੁਟਕਾ ਸਾਹਿਬ ਨੇ ਇਹਦੇ ਵਿੱਚ, ਤੁਸੀਂ ਹੱਥ ਨਾ ਲਾਓ?
ਆਂਦੇ ਸੀ ਪਰੇ ਹੀ ਹੋ ਜਾਓ ਹੁਣ ਤੁਸੀਂ, ਬਸ ਪਿੱਛੇ ਹੋ ਕੇ ਖਲੋ ਜਾਓ। ਧੱਕੇ ਮਾਰ ਮਾਰ ਕੇ ਸਾਨੂੰ ਪਰੇ ਕਰਕੇ ਖਿਲਾਰਦੇ ਸੀ। ਕੈਮਰਾ ਹੈਗਾ ਗੁਰਦੁਆਰਾ ਸਾਹਿਬ 'ਚ, ਚੈੱਕ ਕਰ ਲਓ। ਗੁਰਦੁਆਰਾ ਸਾਹਿਬ 'ਚ ਕੈਮਰਾ ਹੈ, ਸਭ ਚੈਕਿੰਗ ਕਰਵਾ ਸਕਦੇ ਜੇ ਤੁਸੀਂ। ਬਸ।
ਅੱਛਾ ਮਾਤਾ, ਜਿਹੜਾ ਇਹ ਸਮਾਨ ਸਾਹਮਣੇ ਸਬਜ਼ੀ ਵਾਲੇ ਦੇ ਉਹਦੇ 'ਚ ਰੱਖਤਾ ਆਟੋ 'ਚ, ਟੈਂਪੂ 'ਚ, ਇਹ ਫਿਰ ਸਮਾਨ ਵੀ ਉਹਨਾਂ ਨੇ ਰੱਖਤਾ ਸਾਰਾ?
ਉਹਨਾਂ ਹੀ ਰੱਖਿਆ ਸੀ, ਉਹਨਾਂ ਹੀ ਫਟਾਫਟ। 10 ਮਿੰਟ ਨਹੀਂ ਭਾਈ ਸਾਹਿਬ, ਉਹਨਾਂ 10 ਮਿੰਟ ਨਹੀਂ ਲਾਏ। 10 ਮਿੰਟਾਂ ਸਭ ਸਮੇਟ ਕੇ ਭੱਜ ਕੇ ਗੱਡੀਆਂ 'ਚ ਬਾਹਰ ਆ ਕੇ ਮੈਂ ਵੇਖਿਆ ਦੋ ਗੱਡੀਆਂ ਲੱਗੀਆਂ ਸੀ। ਬਸ ਫਟਾਫਟ ਬੈਠ ਕੇ ਚਲ ਗਏ, ਫਿਰ ਨਹੀਂ ਦਿਖੇ ਕਿੱਧਰ ਨੂੰ ਗਏ ਆ।
ਹੁਣ ਜਿਵੇਂ ਉਹ ਕਹਿੰਦੇ ਕਿ ਫੈਸਲਾ ਹੋ ਗਿਆ ਸਾਡਾ, ਇੱਥੇ ਨਿਹੰਗ ਸਿੰਘ ਵੀ ਆਏ, ਉਹ ਕਹਿੰਦੇ ਫੈਸਲਾ ਹੋ ਗਿਆ ਇਹਨਾਂ ਦਾ, ਇਹਨਾਂ ਨੂੰ ਪੈਸੇ ਦੇ ਦਿੱਤੇ ਗਏ, ਕਹਿੰਦੇ 10,000 ਇੱਕ ਦਿੱਤਾ, 11,000 ਇੱਕ।
ਮੈਨੂੰ ਤੇ ਕੋਈ ਨਹੀਂ ਪੈਸਾ ਮਿਲਿਆ, ਨਾ ਮੈਨੂੰ ਕੋਈ ਦੱਸਿਆ ਸੱਚ। ਸੱਚ ਨਹੀਂ ਦੱਸਦੇ ਜਿੰਨੇ ਕਿੰਨੇ ਪੈਸਾ ਲੈ ਲਿਆ, ਕਿੰਨੇ ਦਿੱਤਾ, ਕਿੰਨੇ ਲਿਆ, ਕਿੰਨੇ ਦਿੱਤਾ, ਮੈਨੂੰ ਇਸ ਬਾਰੇ ਕੋਈ ਪਤਾ ਨਹੀਂ ਜੇ। ਸੱਚ ਬਿਲਕੁਲ ਐਨ ਸੱਚ ਹੀ ਆ। ਮੈਨੂੰ ਕੋਈ ਨਹੀਂ ਪਤਾ ਕਿੰਨੇ ਫੈਸਲਾ ਕੀਤਾ, ਕਿੰਨੇ ਸਾਈਨ ਕੀਤੇ ਆ। ਇਹ ਕੋਈ ਸੱਚ ਮੇਰੇ ਸਾਹਮਣੇ ਸਬੂਤ ਸੱਚ ਨਹੀਂ ਆਇਆ ਸਾਹਮਣੇ ਪਿਆ, ਉਹ ਨੇ ਪੈਸੇ ਲੈ ਲਏ ਆ ਨੇ, ਇਸ ਤਰ੍ਹਾਂ ਇਹ ਆਪਣੇ ਕੋਲੋਂ ਹੀ ਝੂਠ ਝਾਠ ਬੋਲੀ ਜਾਂਦੇ ਬਸ।
ਅੱਛਾ।
ਮੇਰੇ ਸਾਹਮਣੇ ਕੋਈ ਸੱਚ ਨਹੀਂ ਫੈਸਲਾ ਨਾ, ਮੇਰੇ ਨਾਲ ਕੋਈ ਗੱਲ ਨਹੀਂ ਹੋਈ ਭਾਈ ਸਾਹਿਬ ਇਹ।
ਤੁਹਾਡੇ ਨਾਲ ਕੋਈ ਗੱਲ ਨਹੀਂ ਹੋਈ ਤੁਹਾਡੇ?
ਮੇਰੇ ਨਾਲ ਕੋਈ।
ਅੱਛਾ, ਜਿਹੜੀ ਤੁਸੀਂ ਸ਼ਿਕਾਇਤ ਕੀਤੀ ਸੀ ਉਹ ਤੁਹਾਡੇ ਕੋਲ ਹੈਗੀ ਜਿਹੜੀ ਤੁਸੀਂ ਫੋਟੋ?
ਹਾਂਜੀ, ਉਹ ਕੰਪਲੇਨ ਬੇਟੀ ਦੇ ਫੋਨ 'ਚ ਹੈ ਆ, ਕੰਪਲੇਨਾਂ ਹੈ ਆ, ਹਾਂਜੀ ਹਾਂ ਹੈਗੀਆਂ ਵਾ।
ਅੱਛਾ। ਇੱਕ ਤੁਸੀਂ ਫੋਟੋ ਕਾਪੀ ਵੀ ਚੱਕੀ ਫਿਰਦੇ ਸੀਗੇ ਹੱਥ 'ਚ।
ਨਹੀਂ, ਉਹ ਤੇ ਵੈਸੇ ਹੀ ਲਿਖਿਆ ਸੀ ਨਾਨਕ ਨੀ ਜੋ ਚੱਲੇ ਲੱਗੇ ਨਾ ਦਿੱਤੀ ਵਾ, ਇਹ ਲਿਖਿਆ ਸੀ, ਹੋਰ ਨਹੀਂ।
ਅੱਛਾ ਅੱਛਾ ਅੱਛਾ। ਤੇ ਹੁਣ ਤੁਸੀਂ ਇੱਥੋਂ ਫਿਰ ਜਾਓਗੇ ਕਿ ਇੱਥੇ ਹੀ ਬੈਠੇ ਰਹੋਗੇ ਰਾਤ?
ਨਹੀਂ, ਰੱਖ ਦੋ ਇੱਕ ਦੋ ਜਣ ਤੱਕ ਕੋਈ ਮਕਾਨ ਦਾ ਪਤਾ ਨਹੀਂ ਹੁੰਦਾ, ਉਹਨਾਂ ਤੱਕ ਰਵਾਂਗੇ ਇੱਥੇ ਸੜਕ ਤੇ ਹੀ, ਕੋਈ ਗੱਲ ਨਹੀਂ।
ਹੂੰ। ਬਿਲਕੁਲ।
ਸੜਕ ਤੇ ਹੀ ਬੈਠਾਂਗੇ ਉਹਨਾਂ ਚਿਰ ਤੱਕ, ਇਹਨਾਂ ਤੱਕ ਮਕਾਨ ਦਾ ਇੱਕਦਮ ਹੁਣ ਕਿੱਥੋਂ ਪਤਾ ਕਰ ਲਈਏ।
ਅੱਛਾ।
ਕਰਦੇ ਵੀ ਆ ਤੇ ਭਾਈ ਸਾਹਿਬ ਮਹਿੰਗੇ ਆ, ਸਾਡੇ ਕੋਲ ਨਹੀਂ ਰਿਹਾ ਜਾਂਦਾ। ਕਿਰਾਏ ਤੇ ਮਕਾਨ ਲੈ ਕੇ ਆਪਾਂ ਨਹੀਂ ਰਹਿ ਸਕਦੇ। ਹੋਰ ਗੁਰਦੁਆਰੇ ਵੀ ਇਹ ਵੀ ਤੇ ਗੁਰੂ ਘਰ ਹੀ ਆ, ਹੋਰ ਗੁਰਦੁਆਰੇ 'ਚ ਆਪਾਂ ਕਿਵੇਂ ਜਾ ਕੇ ਰਹੀਏ?
ਹੂੰ
ਇਹ ਵੀ ਤੇ ਗੁਰੂ ਘਰ ਹੀ ਆ, ਇਸ ਤਰ੍ਹਾਂ ਦੇ ਸਥਾਨ ਹੋਣਗੇ ਬਾਕੀ ਵੀ।
ਹੂੰ। ਪ੍ਰਧਾਨ ਸਾਹਿਬ ਵੀ ਕਹਿੰਦੇ, ਇੱਥੋਂ ਦੇ MC ਸੀਗੇ ਇੱਕ, ਉਹ ਵੀ ਕਹਿੰਦੇ ਕਿ ਇਹਨਾਂ ਤੋਂ ਸੰਗਤ ਨੂੰ ਇਤਰਾਜ਼ ਹੈ, ਸੰਗਤ ਇਤਰਾਜ਼ ਕਰਦੀ ਹੈ, ਇਹ ਮਾੜਾ ਬੋਲਦੇ ਨੇ।
ਆਪਾਂ ਹੋਰ।
ਸੰਗਤ ਨੂੰ ਮੈਂ ਪੁੱਛਿਆ, ਉਹ ਤਾਂ ਕਹਿੰਦੇ ਸਾਨੂੰ ਇਹੋ ਜਿਹੀ ਕੋਈ ਗੱਲ ਨਹੀਂ ਹੈਗੀ, ਕਹਿੰਦੇ ਪਹਿਲਾਂ ਕਮੇਟੀ ਭੰਗ ਕਰਤੀ, ਕਹਿੰਦੇ ਹੁਣ ਆ।
ਹਾਂਜੀ ਹਾਂ, ਉਹ ਗ੍ਰੰਥੀ ਵੀ ਇੱਕ ਆਏ ਸੀ, ਗ੍ਰੰਥੀ BA ਪੜ੍ਹੇ, ਕਥਾ ਕਰਦੇ ਸੀ, ਸਭ ਕੁਛ, ਉਹ ਵੀ ਇਹ ਜਨਾਨੀ ਨੇ ਕਢਵਾਤੇ ਆ। ਇਹ ਜਨਾਨੀ ਇਸ ਤਰ੍ਹਾਂ ਹੀ ਭਾਈ ਸਾਹਿਬ ਜੇ ਸਾਡੇ ਸਾਹਮਣੇ ਲੁੱਚਾਗਰਦੀ ਕਰਦੀ ਆ, ਜੇ ਆਪਾਂ ਸਾਹਮਣੇ ਹੁੰਦੇ ਆ ਤੇ ਉਹਨੂੰ ਔਖਾ ਲੱਗਦਾ ਵੀ ਇਹ ਮੈਨੂੰ ਵੇਖਦੇ ਆ, ਇਹਨਾਂ ਨੂੰ ਬਾਹਰ ਕੱਢ, ਇਹ ਇੱਥੋਂ ਇਹ ਵੀ ਨਿਕਲਣੇ ਚਾਹੀਦੇ ਆ, ਮੈਂ ਇਕੱਲੀ ਰਵਾਂ ਬਸ। ਇਹ ਇਕੱਲੀ ਆ ਹੁਣ ਗੁਰਦੁਆਰੇ 'ਚ ਗ੍ਰੰਥੀ ਜਿਹੜੀ ਕਰਦੀ, ਇਹ ਲੁੱਚਾਗਰਦੀ ਕਰਦੀ ਇੱਥੇ ਜਨਾਨੀ ਇਹ।
ਹੂੰ ਹੂੰ
ਹਾਂ, ਇਹ ਲੁੱਚਾਗਰਦੀ ਕਰਦੀ, ਬੰਦਿਆਂ ਨਾਲ ਖਲੋ ਖਲੋ ਕੇ ਇਕੱਲੀ ਗੱਲਾਂ ਕਰਦੀ ਆ। ਆਪਾਂ ਵੇਖਦੇ ਆ ਤੇ ਉਹਨੂੰ ਔਖਾ ਲੱਗਦਾ। ਉਹਨੂੰ ਇਹ ਆ ਵੀ ਇਹਨਾਂ ਕਮੇਟੀ ਵਾਲੇ ਉਹਦੇ ਨਾਲ ਰਲੇ ਆ, ਸਾਰੇ ਗੁੰਡਾਗਰਦੀ ਸਭ ਰਲੇ ਆ। ਉਹਨੇ ਕਿਹਾ ਵੀ ਇਹਨਾਂ ਨੂੰ ਕੱਢ ਕੇ ਬਾਹਰ ਰੱਖ ਦਿਓ, ਇਹ ਹੁਣ ਸਾਡੇ ਵਾਕਬ ਦੀ ਨਹੀਂ ਆ, ਸਾਡੇ ਨਾਲ ਲੁੱਚ ਕਰਨੀਆਂ ਕਰਨੇ।
ਹੂੰ। ਅੱਛਾ।
ਮੈਂ ਉਹਨਾਂ ਨਾਲ ਰਲ ਜਾ ਫਿਰ ਮੈਂ ਸਹੀ, ਜੇ ਮੈਂ ਨਾ ਰਲਾਂ ਤੇ ਵੇਖ ਲਓ ਮੈਨੂੰ ਗੁੰਡੇ ਲਿਆ ਕੇ ਧੱਕੇ ਮਾਰ ਕੇ ਬਾਹਰ ਕੱਢ ਸੁੱਟਿਆ ਬਾਹਰ ਕੱਢ ਕੇ।
ਹੂੰ। ਅੱਛਾ ਮਾਤਾ, ਮੈਨੂੰ ਇਹ ਦੱਸੋ, ਜਿਹੜੀ ਇਹ ਕਮੇਟੀ ਚੁਣੀ ਗਈ ਹੈ, ਇਹ ਸਾਰੇ ਸੈਕਟਰ ਦੇ ਸਹਿਯੋਗ ਨਾਲ ਚੁਣੀ ਗਈ ਹੈ ਕਿ ਜਾਂ ਫਿਰ ਆਪ ਹੀ ਕਿਸੇ?
ਆਪਣੀ ਨਾ ਨਾ ਆਪਣੀ ਮਰਜ਼ੀ ਨਾਲ ਧੱਕੇ ਨਾਲ ਬਣੀ ਕਮੇਟੀ ਭਾਈ ਸਾਹਿਬ। ਜੇ ਤਾਂ ਅੱਜ ਗੁੰਡਿਆਂ ਦਾ ਅੱਜ ਆਏ ਨਾ ਗੁੰਡੇ, ਇਸ ਤਰ੍ਹਾਂ ਹੀ ਗੁੰਡੇ ਆਏ ਸੀ ਰਾਜ ਕਰਨ ਲਈ ਵੀ ਵੇਖੋ ਕਿਹੜਾ ਡੱਕਦਾ ਤੁਹਾਨੂੰ ਕਮੇਟੀ ਬਣਨ ਤੋਂ, ਇਸ ਤਰ੍ਹਾਂ ਕਮੇਟੀ ਬਣੀ ਸੀ ਇਹ।
ਹੂੰ ਹੂੰ ਹੂੰ।
ਹਾਂ।
ਤੁਸੀਂ ਕੋਈ ਸੰਗਤ ਨੂੰ ਅਪੀਲ ਕਰਨਾ ਚਾਹੋਗੇ, ਐਸਜੀਪੀਸੀ ਨੂੰ ਅਪੀਲ ਕਰਨਾ ਚਾਹੋਗੇ ਕਿ ਇਹ ਚੀਜ਼ਾਂ ਹੋ ਰਹੀਆਂ ਨੇ, ਅਸੀਂ ਕਿਵੇਂ ਗੁਰੂ ਘਰਾਂ ਦੇ ਨਾਲ ਜੁੜਾਂਗੇ, ਕਿਵੇਂ ਆਪਣੇ ਬੱਚੇ ਨਾਲ ਜੁੜਾਂਗੇ?
ਹਾਂਜੀ, ਇਹ ਤੇ ਅਪੀਲ ਕਰਦੇ ਆ ਵੀ ਜੋ ਵੀ ਸੱਚ ਹੋਣਾ ਚਾਹੀਦਾ ਆ, ਧਰਮ ਮੰਨਦੇ ਦੁਨੀਆ ਦੇ ਹੋਊਗੇ ਤਾਂ ਫਿਰ ਹੀ ਦੁਨੀਆ ਚੱਲੂਗੀ, ਨਹੀਂ ਤਾਂ ਬਰਬਾਦੀ ਆ ਬਸ। ਸਾਡੀ ਬਰਬਾਦੀ ਗਰੀਬਾਂ ਦੀ ਕਰ ਰਹੇ ਆ ਤੇ ਗਰੀਬਾਂ ਤੇ ਧੱਕਾ ਕਰਦੇ, ਅਮੀਰਾਂ ਤੇ ਮੈਨੂੰ ਲੱਗਦਾ ਕੋਈ ਨਹੀਂ ਕਰਦਾ ਹੋਣਾ।
ਬਿਲਕੁਲ।
ਗਰੀਬਾਂ ਤੇ ਕਰਦੇ, ਗਰੀਬ ਤੇ ਅਮੀਰ ਤੇ ਲੁੱਚੇ ਵੀ ਹੋਣ ਤੇ ਉਹ ਵੀ ਆਂਦੇ ਸੱਚੇ ਹੀ ਆ। ਅਮੀਰ ਬਸ ਗਰੀਬ ਵਿਚਾਰਾ ਸੱਚਾ ਸੁੱਚੇ ਤੇ ਉਹਨੂੰ ਧੱਕੇ ਮਾਰਨ ਡੇ ਆ। ਪਤਾ ਨਹੀਂ ਹੁਣ ਮੈਨੂੰ ਜ਼ਿਆਦਾ ਨਹੀਂ ਬੋਲਿਆ ਜਾਂਦਾ ਮੇਰੇ ਕੋਲ।
ਠੀਕ ਹੈ, ਠੀਕ ਹੈ ਮਾਤਾ। ਤਾਂ ਇਹ ਤਸਵੀਰ ਹੈ, ਤਾਂ ਇਹਨਾਂ ਦਾ ਸਮਾਨ ਜਿਹੜਾ ਬਾਹਰ ਗੁਰੂ ਘਰ ਦੇ ਵਿੱਚੋਂ ਰੱਖਿਆ ਗਿਆ। ਉਹਨਾਂ ਦਾ ਇਹ ਕਹਿਣਾ ਕਿ ਇਹਨਾਂ ਦਾ ਸਮਝੌਤਾ ਹੋ ਗਿਆ, ਇਹਨਾਂ ਨੂੰ ਪੈਸੇ ਦੇ ਦਿੱਤੇ, ਪਰ ਅਸਲ ਦੇ ਵਿੱਚ ਜਦੋਂ 7 ਸਾਲਾਂ ਤੋਂ ਇੱਥੇ ਗ੍ਰੰਥੀ ਸਿੰਘ ਰਹਿ ਰਿਹਾ, 7 ਸਾਲਾਂ ਤੋਂ ਉਦੋਂ ਕਿਉਂ ਨਹੀਂ ਗ੍ਰੰਥੀ ਸਿੰਘ ਤੇ ਸਵਾਲ ਉੱਠੇ? ਉਦੋਂ ਕਿਉਂ ਨਹੀਂ ਕਿਹਾ 6 ਮਹੀਨੇ, ਸਾਲ, 1.5 ਸਾਲ, 2 ਸਾਲ, ਉਦੋਂ ਕਿਉਂ ਨਹੀਂ ਕਿਹਾ ਵੀ ਬਈ ਤੂੰ ਮਾੜਾ ਹੈ, ਇੱਥੋਂ ਬਾਹਰ ਚਲਿਆ ਜਾ? ਹੁਣ ਹੀ ਆ ਕੇ ਕਿਉਂ ਕਿਹਾ ਜਾ ਰਿਹਾ? ਇਹ ਬਹੁਤ ਵੱਡੇ ਸਵਾਲ ਨੇ। ਇਹ ਵੀ ਕਿਹਾ ਜਾ ਰਿਹਾ ਕਿਉਂਕਿ ਜਿੰਨਾ ਅਸੀਂ ਸੰਗਤ ਨਾਲ ਗੱਲ ਕਰਨ ਦੀ ਕੋਸ਼ਿਸ਼ ਕੀਤੀ, ਸੰਗਤ ਕਹਿੰਦੀ ਕਿ ਕਮੇਟੀ ਜਿਹੜੀ ਆ ਉਹ ਭਾਰੀ ਹੋਈ ਹੋਈ ਆ, ਹਾਵੀ ਹੋਈ ਹੋਈ ਹੈ। ਉਹਨਾਂ ਨੇ ਧੱਕੇ ਦੇ ਨਾਲ ਪਹਿਲਾਂ ਜਿਹੜੀ ਇੱਥੇ ਚੰਗੀ ਕਮੇਟੀ ਸੀਗੀ ਉਹਨਾਂ ਨੂੰ ਇੱਥੋਂ ਧੱਕੇ ਨਾਲ ਬਾਹਰ ਕਰ ਦਿੱਤਾ ਗਿਆ, ਆਪ ਕਬਜ਼ਾ ਕਰ ਲਿਆ। ਕਿਉਂਕਿ ਅਸੀਂ ਪਹਿਲਾਂ ਵੀ ਇਹ ਖਬਰ ਕੀਤੀ ਸੀ ਕਿ ਇੱਕ ਗ੍ਰੰਥੀ ਸਿੰਘ ਅਮਰੀਕ ਸਿੰਘ, ਉਹਨਾਂ ਨੂੰ ਵੀ ਇੱਥੋਂ ਭੇਜ ਦਿੱਤਾ ਗਿਆ ਸੀਗਾ। ਉਦੋਂ ਵੀ ਕਾਫੀ ਰੌਲਾ ਚੱਲਿਆ ਸੀਗਾ, ਅਸੀਂ ਖਬਰ ਰੋਕ ਲਈ ਸੀਗੀ ਤਾਂ ਜੋ ਗੁਰੂ ਘਰ ਦੀ ਬਦਨਾਮੀ ਨਾ ਹੋਵੇ। ਪਰ ਜਦੋਂ ਇਹ ਵਾਰ-ਵਾਰ ਚੀਜ਼ਾਂ ਹੁੰਦੀਆਂ ਨੇ, ਮਜਬੂਰਨ ਫਿਰ ਇਹ ਚੀਜ਼ਾਂ ਦਿਖਾਉਣੀਆਂ ਪੈਂਦੀਆਂ ਨੇ ਕਿ ਸੰਗਤ ਫੈਸਲਾ ਕਰਨ ਯੋਗ ਹੈ, ਸੰਗਤ ਦੇ ਹੱਥ ਬਹੁਤ ਵੱਡੀ ਤਾਕਤ ਹੈ, ਸੰਗਤ ਕੁਝ ਵੀ ਕਰ ਸਕਦੀ ਹੈ। ਤਾਂ ਕਰਕੇ ਤੁਹਾਡੀ ਕਚਹਿਰੀ ਦੇ ਵਿੱਚ ਇਹ ਖਬਰ, ਇਹ ਵੀਡੀਓ ਰੱਖ ਰਹੇ ਹਾਂ, ਇੱਕ ਮਾਤਾ ਦਾ ਦੁੱਖ ਰੱਖ ਰਹੇ ਹਾਂ, ਬੱਚਿਆਂ ਦਾ ਦੁੱਖ ਰੱਖ ਰਹੇ ਹਾਂ। ਅੱਧੀ ਰਾਤ ਨੂੰ ਦੋ ਵੱਡੀਆਂ ਜਵਾਨ ਧੀਆਂ ਘਰ ਲੱਭ ਰਹੀਆਂ ਨੇ ਚੰਡੀਗੜ੍ਹ ਮੋਹਾਲੀ ਦੇ ਵਿੱਚ, ਜਿਹੜਾ ਸੇਫ ਸ਼ਹਿਰ ਨਹੀਂ ਹੈਗਾ। ਇਸ ਵੀਡੀਓ ਨੂੰ ਵੱਧ ਤੋਂ ਵੱਧ ਸਾਂਝਾ ਕਰਿਓ ਤਾਂ ਜੋ ਇਹ ਕਮੇਟੀਆਂ ਦੀਆਂ ਜਿਹੜੀਆਂ ਬੈਠੇ ਹੋਏ ਨੇ ਇਹਨਾਂ ਦਾ ਹੱਲ ਹੋ ਸਕੇ, ਇਹ ਪਰਿਵਾਰ ਦਾ ਹੱਲ ਹੋ ਸਕੇ।